ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਵਿੱਖ 'ਚ ਖਤਮ ਹੋਣ ਹੋ ਜਾਣਗੇ ਮਨੁੱਖ ਦੇ ਵਾਲਾਂ ਸਣੇ ਆਹ ਚਾਰ ਅੰਗ, ਜਾਣੋ ਕਿਉਂ ਹੋਵੇਗਾ ਇੱਦਾਂ। ਪਹਿਲਾਂ ਸਰੀਰ ਦੇ ਵਾਲਾਂ ਨੂੰ ਗਰਮੀ ਅਤੇ ਸੁਰੱਖਿਆ ਲਈ ਵਰਤਿਆ ਜਾਂਦਾ ਸੀ। ਹੁਣ ਇਹ ਕੱਪੜਿਆਂ, ਘਰ ਦੀ ਗਰਮੀ ਅਤੇ ਸੁੰਦਰਤਾ ਦੇ ਕਾਰਨ ਕਾਰਨਾਂ ਕਰਕੇ ਹੌਲੀ-ਹੌਲੀ ਗਾਇਬ ਹੋ ਰਹੇ ਹਨ। ਆਓ ਜਾਣਦੇ ਹਾਂ ਇਹਨਾਂ ਬਾਰੇ ਵਿਸਥਾਰ ਵਿੱਚ। ਪਹਿਲਾਂ ਸਖਤ ਅਤੇ ਕੱਚਾ ਭੋਜਨ ਚਬਾਉਣ ਵਿੱਚ ਮਦਦ ਕਰਦੀ ਸੀ। ਹੁਣ ਨਰਮ ਅਤੇ ਪਕਾਇਆ ਭੋਜਨ ਖਾਣ ਕਾਰਨ ਇਸ ਦੀ ਲੋੜ ਘਟ ਗਈ ਹੈ। ਟੈਬ ਟੈਬਬੋਨ ਸਾਡੇ ਪੁਰਖਿਆਂ ਦੀ ਪੂਛ ਦਾ ਇੱਕ ਅਵਸ਼ੇਸ਼ ਹੈ। ਅੱਜ ਕੁਰਸੀਆਂ ਅਤੇ ਸਮਤਲ ਸਤ੍ਹਾ 'ਤੇ ਬੈਠਣ ਕਾਰਨ ਇਸ ਦੀ ਵਰਤੋਂ ਕਾਫੀ ਘਟ ਗਈ ਹੈ। ਅਪੈਂਡਿਕਸ ਰੇਸ਼ੇਦਾਰ ਅਤੇ ਸਖਤ ਭੋਜਨ ਨੂੰ ਪਚਾਉਣ ਵਿੱਚ ਮਦਦ ਕਰਦਾ ਸੀ। ਪਕਾਇਆ ਅਤੇ ਹਲਕਾ ਭੋਜਨ ਖਾਣ ਕਾਰਨ ਇਹ ਇੱਕ ਘੱਟ ਉਪਯੋਗੀ ਅੰਗ ਬਣ ਗਿਆ ਹੈ। ਸਾਡੇ ਪੁਰਖਿਆਂ ਦੇ ਨੇ ਕੰਨ ਦੀਆਂ ਮਾਸਪੇਸ਼ੀਆਂ ਨਾਲ ਆਵਾਜ਼ ਦੀ ਦਿਸ਼ਾ ਦਾ ਪਤਾ ਲਗਾ ਕੇ ਖਤਰੇ ਦਾ ਪਤਾ ਲਗਾਇਆ। ਅੱਜ ਇਹਨਾਂ ਮਾਸਪੇਸ਼ੀਆਂ ਨੂੰ ਜ਼ਿਆਦਾ ਵਰਤੋਂ ਨਹੀਂ ਕੀਤੀ ਜਾਂਦੀ। ਅੱਜ ਘੱਟ ਮਿਹਨਤ ਅਤੇ ਤਕਨਾਲੋਜੀ ਦੀ ਵਰਤੋਂ ਨੇ ਸਰੀਰ ਦੀਆਂ ਜ਼ਰੂਰਤਾਂ ਨੂੰ ਬਦਲ ਦਿੱਤਾ ਹੈ। ਜਿਹੜੇ ਅੰਗ ਪਹਿਲਾਂ ਮਹੱਤਵਪੂਰਨ ਸਨ, ਉਹ ਹੁਣ ਹੌਲੀ-ਹੌਲੀ ਘਟ ਰਹੇ ਹਨ। ਖੋਜ ਦਰਸਾਉਂਦੀ ਹੈ ਕਿ ਬਦਲਦੇ ਭੋਜਨ, ਜੀਵਨ ਸ਼ੈਲੀ ਅਤੇ ਵਾਤਾਵਰਣ ਕਾਰਨ ਸਾਡੇ ਅੰਗ ਹਜ਼ਾਰਾਂ ਸਾਲਾਂ ਵਿੱਚ ਬਦਲ ਸਕਦੇ ਹਨ। ਭਵਿੱਖ ਵਿੱਚ ਸਰੀਰ ਦੇ ਕੁਝ ਅੰਗ ਅਤੇ ਵਾਲ ਗਾਇਬ ਹੋ ਸਕਦੇ ਹਨ। ਇਹ ਪੂਰੀ ਤਰ੍ਹਾਂ ਕੁਦਰਤੀ ਹੈ ਅਤੇ ਆਧੁਨਿਕ ਜੀਵਨ ਸ਼ੈਲੀ ਦਾ ਪ੍ਰਭਾਵ ਹੈ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।